Welcome to my channel. ਅਸੀਂ ਅੱਜ ਨਵੀਂ ਰੈਸਪੀ ਬਣਾ ਰਹੇ ਹਾਂ। ਆਜੋ ਫਿਰ ਸਾਡੇ Chulla Feast ਦੇ ਵਿੱਚ, ਜਿਵੇਂ ਤੁਹਾਨੂੰ ਪਤਾ ਹੀ ਆ, ਬੈਠ ਕੇ ਸਬਜ਼ੀ ਬਣਾਈਏ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਏ। ਹਾਂਜੀ, ਕਰਦੇ ਹਾਂ ਅੱਜ ਸ਼ੁਰੂ ਮੂੰਗੀ ਦੀਆਂ ਬੜੀਆਂ ਦੀ ਸਬਜ਼ੀ ਔਰ ਟੇਸਟੀ ਸਬਜ਼ੀ। ਆਓ ਫਿਰ, ਮੂੰਗ ਦੀ ਬੜੀ ਜਿਹੜੀ ਆ, ਉਹਦੀ ਸਬਜ਼ੀ ਬਣਾਉਣ ਲਈ ਅਸੀਂ ਦੇਖਦੇ ਹਾਂ ਕੀ ਕੀ ਲਿਆ ਆ। ਤਿੰਨ ਪਿਆਜ਼ ਮੈਂ ਮੀਡੀਅਮ ਸਾਈਜ਼ ਦੇ ਲਏ ਸੀ, ਇੱਕ ਮੈਂ ਟਮਾਟਰ ਪਾ ਲਿਆ ਸੀ, ਦੋ ਹਰੀ ਮਿਰਚ ਪਾ ਲਈ ਆ ਔਰ ਇਹਨੂੰ ਮੈਂ ਗ੍ਰਾਈਂਡ ਕਰ ਲਿਆ ਸੀਗਾ। ਇਹ ਮੈਂ ਮੂੰਗ ਬੜੀ ਜਿਹੜੀ ਆ 250 ਗ੍ਰਾਮ ਹੈ ਮੇਰੀ। ਪੰਜ ਮੀਡੀਅਮ ਸਾਈਜ਼ ਦੇ ਆਲੂ ਜਿਹੜੇ ਆ, ਉਹਨਾਂ ਨੂੰ ਮੈਂ ਬੋਇਲ ਕਰ ਲਿਆ ਆ। ਹੁਣ ਆਪਾਂ ਦੇਖਦੇ ਹਾਂ ਸਭ ਤੋਂ ਪਹਿਲਾਂ ਸਟੈਪ, ਇੱਧਰ ਅਸੀਂ ਕੜਾਹੀ ਲੈ ਲਈ ਆ। ਸਭ ਤੋਂ ਪਹਿਲਾਂ ਅਸੀਂ ਆਇਲ ਪਾਵਾਂਗੇ। ਇੱਕ ਕੜਛੀ ਅਸੀਂ ਸਰੋਂ ਦਾ ਤੇਲ ਪਾ ਲਿਆ ਆ। ਤੇਲ ਨੂੰ ਅਸੀਂ ਪਹਿਲਾਂ ਗਰਮ ਕਰਾਂਗੇ। ਤੇਲ ਜਦੋਂ ਸਾਡਾ ਗਰਮ ਹੋ ਜਵੇ, ਉਦੋਂ ਅਸੀਂ ਇਹ ਜਿਹੜੀਆਂ ਆ ਮੂੰਗੀ ਦੀਆਂ ਬੜੀਆਂ ਜਿਹੜੀਆਂ ਪਾ ਕੇ ਇਹਨਾਂ ਨੂੰ ਭੁੰਨ ਲੈਣਾ ਆ ਥੋੜ੍ਹਾ ਜਿਹਾ। ਫਿਰ ਬਾਹਰ ਕੱਢ ਕੇ ਫਿਰ ਦੁਬਾਰਾ ਤੜਕਾ ਲਾਵਾਂਗੇ ਇਸੇ ਕੜਾਹੀ ਵਿੱਚ। ਹਾਂਜੀ, ਇਹ ਜਿਹੜੀ ਮੂੰਗੀ ਦੀ ਬੜੀ ਦੀ ਸਬਜ਼ੀ ਹੈ, ਇਹ ਬਣ ਕੇ ਬਹੁਤ ਵਧੀਆ ਤਿਆਰ ਹੁੰਦੀ ਆ ਤੇ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਸਬਜ਼ੀ ਆ। ਦੇਖੋ, ਇਹਦੀਆਂ ਬੜੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਆ। ਆਮ ਇਹ ਕਰਿਆਨਾ ਸਟੋਰ ਤੋਂ ਤੁਹਾਨੂੰ ਈਜ਼ੀਲੀ ਮਿਲ ਜਾਂਦੀਆਂ ਆ। ਆਹ ਦੇਖੋ, ਇਹਨਾਂ ਨੂੰ ਆਪਾਂ ਜਿਸ ਤਰ੍ਹਾਂ ਵੱਡੀ ਬੜੀ ਆਪਾਂ ਜਿਹੜੀ ਹੈਗੀ ਆ ਮਾਂਹ ਦੀ ਬੜੀ ਨੂੰ ਫਰਾਈ ਕਰੀਦਾ, ਉਸ ਤਰ੍ਹਾਂ ਇਹਨੂੰ ਫਰਾਈ ਕਰਨਾ। ਪਹਿਲਾਂ ਫਰਾਈ ਕਰਕੇ ਇਹਨੂੰ ਬਾਹਰ ਕੱਢ ਲੈਣਾ ਆ। ਉਸ ਤੋਂ ਬਾਅਦ ਇਹਦੀ ਅਸੀਂ ਸਬਜ਼ੀ ਤਿਆਰ ਕਰਾਂਗੇ। ਜਿਹੜੀ ਇਹ ਮੂੰਗੀ ਆ, ਵੈਸੇ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਆ ਤੇ ਪ੍ਰੋਟੀਨ ਹੋਣ ਦੇ ਕਰਕੇ ਜਿਹੜੀ ਇਹ ਚੀਜ਼ ਆ ਬਹੁਤ ਵਧੀਆ ਰਹਿੰਦੀ ਹੈ ਸਿਹਤ ਲਈ। ਸੋ ਦੇਖੋ, ਆਪਾਂ ਨੂੰ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਜੇ ਬਣਾ ਕੇ ਖਾਈਏ ਤੇ ਬਾਹਰੋਂ ਫਾਸਟ ਫੂਡ ਜਿਹੜੇ ਆ, ਉਹ ਤਾਂ ਇਹਦੇ ਸਾਹਮਣੇ ਕੁਛ ਵੀ ਨਹੀਂ ਹੈਗੇ, ਸਾਡੀ ਸਿਹਤ ਖਰਾਬ ਕਰਦੇ ਆ। ਅਲੱਗ ਤਰ੍ਹਾਂ ਦੀ ਸਬਜ਼ੀ ਬਣਾਈ ਹੋਵੇ ਤਾਂ ਬੱਚੇ ਵੀ ਜਿਹੜੇ ਆ ਖੁਸ਼ ਹੋ ਕੇ ਰੋਟੀ ਖਾ ਲੈਂਦੇ ਆ। ਖੁਸ਼ਬੂ ਇਹਦੀ ਬਹੁਤ ਵਧੀਆ ਆ ਰਹੀ ਹੈ ਜਿਸ ਤਰ੍ਹਾਂ ਇਹ ਭੁੱਜ ਰਹੀਆਂ ਆ। ਦੇਖੋ, ਬਰਾਊਨ ਹੋਣੀਆਂ ਸ਼ੁਰੂ ਹੋ ਗਈਆਂ ਹੌਲੀ ਹੌਲੀ। ਤੇ ਹੁਣ ਅਸੀਂ ਹੌਲੀ ਹੌਲੀ ਜਿਹੜਾ ਇਹਨੂੰ ਇਸ ਤਰ੍ਹਾਂ ਚਲਾਉਂਦੇ ਹੋਏ 2 ਕੁ ਮਿੰਟ ਲਈ ਰੱਖਾਂਗੇ, ਬਾਕੀ ਅਸੀਂ ਇਹਨੂੰ ਬਾਹਰ ਕੱਢ ਲਾਂਗੇ। ਦੇਖੋ, ਬਰਾਊਨ ਹੋ ਰਹੀਆਂ ਆ। ਇਹ ਤੁਸੀਂ ਮੀਡੀਅਮ ਫਲੇਮ ਤੇ ਰੱਖ ਕੇ ਜਿਹੜਾ ਇਹਨੂੰ ਬਰਾਊਨ ਕਰਨਾ ਆ, ਤਾਂ ਕਿ ਜਲਣ ਨਾ ਤੇ ਪੱਕ ਜਾਣ, ਇਹ ਬਰਾਊਨ ਹੋ ਜਾਣ, ਮਤਲਬ ਭੁੱਜ ਜਾਣ। ਇਸ ਤਰੀਕੇ ਦੇ ਨਾਲ ਜਿਹੜਾ ਤੇਲ ਹੈ ਨਿਚੋੜ ਕੇ ਤੁਸੀਂ ਸਾਰੀਆਂ ਬੜੀਆਂ ਆ ਬਾਹਰ ਕੱਢ ਲੈਣੀਆਂ।
ਇੱਕ ਕੜਛੀ ਅਸੀਂ ਆਇਲ ਦੀ ਹੋਰ ਪਾ ਲਈ ਹੈ, ਇਹਨੂੰ ਥੋੜਾ ਜਿਹਾ ਗਰਮ ਕਰ ਲਈਏ। ਹਾਂਜੀ, Chulla Feast ਦੀ ਸਪੈਸ਼ਲ ਕੌਲੀ ਦੇ ਵਿੱਚ ਅਸੀਂ ਜੀਰਾ ਜਿਹੜਾ ਹੈ ਲਿਆ ਆ। ਦੇਖੋ, ਅਸੀਂ ਹੁਣ ਜਿਹੜਾ ਤੇਲ ਗਰਮ ਹੋਣ ਤੋਂ ਬਾਅਦ ਜੀਰਾ ਪਾ ਲਾਂਗੇ। ਜਦੋਂ ਜੀਰਾ ਅੱਛੀ ਤਰ੍ਹਾਂ ਭੁੱਜ ਜਾਵੇ ਤੇ ਫਿਰ ਅਸੀਂ ਪਿਆਜ਼ ਜਿਹੜੇ ਆ, ਟਮਾਟਰ ਮਿਕਸ ਕਰਕੇ, ਅਦਰਕ ਵਗੈਰਾ ਪਾ ਕੇ, ਮਿਰਚ ਆਪਾਂ ਗ੍ਰਾਈਂਡ ਕੀਤਾ ਸੀ, ਉਹ ਸਾਰਾ ਮਸਾਲਾ ਪਾ ਦਾਂਗੇ। ਇਹਨੂੰ ਅੱਛੀ ਤਰ੍ਹਾਂ ਭੁੰਨਣਾ ਪਹਿਲਾਂ। ਜਿੰਨੀ ਦੇਰ ਤੱਕ ਇਹ ਅੱਛੀ ਤਰ੍ਹਾਂ ਭੁੱਜ ਨਹੀਂ ਜਾਂਦਾ, ਆਪਾਂ ਇਹਦੇ ਵਿੱਚ ਕੋਈ ਵੀ ਚੀਜ਼ ਜਿਹੜੀ ਆ ਪਾਉਣੀ ਨਹੀਂ ਹੈਗੀ। ਇਸ ਤਰ੍ਹਾਂ ਇਹਨੂੰ ਅੱਛੀ ਤਰ੍ਹਾਂ ਭੁੰਨਣਾ ਪਹਿਲਾਂ। ਇਸ ਤਰ੍ਹਾਂ ਅੱਛੇ ਤਰੀਕੇ ਨਾਲ ਜਿਹੜਾ ਪਿਆਜ਼ ਹੈ ਅਸੀਂ ਭੁੰਨਣਾ ਆ। ਜਦੋਂ ਵੀ ਅਸੀਂ ਸਬਜ਼ੀ ਬਣਾਈਏ, ਪਿਆਜ਼ ਵਗੈਰਾ ਅੱਛੀ ਤਰ੍ਹਾਂ ਜਿਹੜਾ ਤੜਕਾ ਹੈ ਭੁੱਜਿਆ ਹੋਵੇ ਤਾਂ ਸਬਜ਼ੀ ਜਿਹੜੀ ਬਹੁਤ ਟੇਸਟੀ ਬਣਦੀ ਹੈ। ਦੇਖੋ, ਇਸ ਤਰੀਕੇ ਦੇ ਨਾਲ ਜਿਹੜਾ ਪਿਆਜ਼ ਆ ਭੁੱਜ ਰਿਹਾ ਔਰ ਬਹੁਤ ਵਧੀਆ ਖੁਸ਼ਬੂ ਵੀ ਆ ਰਹੀ ਹੈ। ਹਾਂਜੀ, ਆਲੂ ਜਿਹੜੇ ਆ ਉਹਨਾਂ ਨੂੰ ਅਸੀਂ ਹਾਫ ਹਾਫ ਕਰ ਲਾਂਗੇ। ਜ਼ਿਆਦਾ ਛੋਟੀ ਨਹੀਂ ਕਰਾਂਗੇ ਅਸੀਂ, ਸਿਰਫ ਹਾਫ ਹਾਫ ਕਰਕੇ ਆਲੂ ਜਿਹੜੇ ਆ ਪਾਵਾਂਗੇ ਵਿੱਚ। ਤੁਸੀਂ ਜਿਹੜੇ ਆਲੂ ਆ ਕੱਚੇ ਵੀ ਪਾ ਸਕਦੇ ਆ। ਅਗਰ ਤੁਸੀਂ ਪ੍ਰੈਸ਼ਰ ਕੁੱਕਰ ਦੇ ਵਿੱਚ ਬਣਾ ਰਹੇ ਆ ਸਬਜ਼ੀ, ਤੇ ਤੁਸੀਂ ਜਿਹੜੇ ਆਲੂ ਆ ਉਹਨਾਂ ਨੂੰ ਬੋਇਲ ਕੀਤੇ ਤੋਂ ਬਿਨਾਂ ਵੀ ਲੈ ਸਕਦੇ ਆ। ਦੇਖੋ, ਸਾਡਾ ਤੜਕਾ ਜਿਹੜਾ ਆ ਭੁੱਜ ਚੁੱਕਾ ਆ। ਹੁਣ ਅਸੀਂ ਇਹਦੇ ਵਿੱਚ ਹਲਦੀ ਵਗੈਰਾ, ਨਮਕ ਵਗੈਰਾ ਐਡ ਕਰਾਂਗੇ। ਹਾਂਜੀ, 1 ਚਮਚ ਮੈਂ ਨਮਕ ਪਾਇਆ ਆ ਔਰ ਹਾਫ ਚਮਚ ਹੋਰ ਪਾ ਲੈਣੀ। ਟੋਟਲ ਅਸੀਂ 1.5 ਚਮਚ ਨਮਕ ਪਾ ਲਿਆ, ਕਿਉਂਕਿ ਜਿਹੜੀਆਂ ਬੜੀਆਂ ਆ ਉਹਨਾਂ ਦੇ ਵਿੱਚ ਥੋੜਾ ਜਿਹਾ ਨਮਕ ਹੈਗਾ ਆ। ਹੁਣ ਅਸੀਂ ਇਹਦੇ ਵਿੱਚ ਹਲਦੀ ਪਾਵਾਂਗੇ। ਹਲਦੀ ਪਾਊਡਰ ਦੇ ਵੀ ਮੈਂ 2 ਚਮਚ ਪਾਉਂਗੀ। ਲਾਲ ਮਿਰਚ 1 ਚਮਚ, ਧਨੀਆ ਪਾਊਡਰ 1 ਚਮਚ, ਥੋੜਾ ਜਿਹਾ ਮੈਂ ਗਰਮ ਮਸਾਲਾ 1 ਪਿੰਚ ਪਾਉਂਗੀ। ਅੱਛੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਾਂਗੇ ਆਪਾਂ। ਜਦੋਂ ਮਿਕਸ ਹੋ ਜਾਣ ਤੇ ਥੋੜਾ ਜਿਹਾ ਅਸੀਂ ਪਾਣੀ ਪਾ ਕੇ ਇਹਨੂੰ ਤੜਕੇ ਨੂੰ ਹੋਰ ਭੁੰਨਾਂਗੇ। ਜਦੋਂ ਅਸੀਂ ਪਾਣੀ ਪਾ ਕੇ ਤੜਕੇ ਨੂੰ ਦੋ ਕੁ ਵਾਰੀ ਭੁੰਨ ਲਈਏ ਤੇ ਜਿਹੜਾ ਤੜਕਾ ਬਹੁਤ ਜ਼ਿਆਦਾ ਵਧੀਆ ਭੁੱਜਦਾ ਔਰ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਅਸੀਂ ਇਹਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਪਾਣੀ ਸੁੱਕ ਨਾ ਜਾਵੇ ਔਰ ਜਿਹੜਾ ਆਇਲ ਆ ਇਹਦੇ ਵਿੱਚੋਂ ਨਿਕਲੇ ਨਾ, ਉਦੋਂ ਤੱਕ ਅਸੀਂ ਇਹਨੂੰ ਭੁੰਨਣਾ ਆ। ਤੜਕਾ ਜਿਹੜਾ ਬਹੁਤ ਜ਼ਿਆਦਾ ਟੇਸਟੀ ਬਣੂਗਾ, ਇਹਦੇ ਨਾਲ ਨਾਲ ਸਬਜ਼ੀ ਜਿਹੜੀ ਆ ਸਵਾਦ ਬਣ ਕੇ ਤਿਆਰ ਹੋਊਗੀ। ਪਾਣੀ ਪਾ ਕੇ ਅਸੀਂ ਤੜਕੇ ਨੂੰ ਭੁੰਨਿਆ। ਦੇਖੋ, ਤੇਲ ਜਿਹੜਾ ਆ ਨਿਕਲਣ ਲੱਗ ਗਿਆ ਤੇ ਸਾਡਾ ਜਿਹੜਾ ਤੜਕਾ ਅੱਛੀ ਤਰ੍ਹਾਂ ਭੁੱਜ ਚੁੱਕਾ, ਇਹਦੀ ਇਹ ਨਿਸ਼ਾਨੀ ਆ। ਹੁਣ ਅਸੀਂ ਦੇਖਦੇ ਹਾਂ ਕਿ ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਕੀ ਚੀਜ਼ ਪਾਉਣੀ ਆ। ਸਭ ਤੋਂ ਪਹਿਲਾਂ, ਹਾਂਜੀ, ਅਸੀਂ ਆਲੂ ਪਾਵਾਂਗੇ, ਜਿਹੜੇ ਕਿ ਅਸੀਂ ਹਾਫ ਹਾਫ ਕੀਤੇ ਆ, ਛੋਟੇ ਨਹੀਂ ਕੀਤੇ ਜ਼ਿਆਦਾ। ਇਹਨਾਂ ਨੂੰ ਪਾ ਕੇ 2 ਮਿੰਟ ਲਈ ਇਸ ਤਰ੍ਹਾਂ ਭੁੰਨ ਲੈਣਾ ਇਹਨਾਂ ਨੂੰ। ਹਾਂਜੀ, ਥੋੜਾ ਜਿਹਾ ਅਸੀਂ ਕਿਚਨ ਕਿੰਗ ਮਸਾਲਾ ਪਾਵਾਂਗੇ। ਕਿੰਨਾ ਵਧੀਆ ਜਿਹੜਾ ਕਲਰ ਆ ਉਹ ਆ ਰਿਹਾ ਆ। ਹਾਂਜੀ, 2 ਮਿੰਟ ਲਈ ਅਸੀਂ ਜਿਹੜੇ ਆਲੂ ਆ ਉਹਨਾਂ ਨੂੰ ਵਿੱਚ ਕਰਕੇ ਭੁੰਨ ਲਿਆ ਤੇ ਹੁਣ ਅਸੀਂ ਜਿਹੜੀਆਂ ਬੜੀਆਂ ਫਰਾਈ ਕੀਤੀਆਂ ਸੀ ਉਹ ਪਾ ਲੈਣੀਆਂ। ਅੱਛੀ ਤਰ੍ਹਾਂ ਮਿਕਸ ਕਰ ਲੈਣਾ ਆ ਤੇ ਜਿੰਨੀ ਕੁ ਤੁਸੀਂ ਜਿਹੜੀ ਤਰੀ ਵਾਲੀ ਸਬਜ਼ੀ ਬਣਾਉਣੀ ਚਾਹੁੰਦੇ ਹੋ, ਉਨਾ ਕੁ ਅਸੀਂ ਪਾਣੀ ਪਾ ਲੈਣਾ ਹੈ। ਮੈਂ ਇੱਥੇ 1.5 ਗਲਾਸ ਦੇ ਕਰੀਬ ਪਾਣੀ ਪਾਇਆ ਆ, ਕਿਉਂਕਿ ਮੈਂ ਜਿਹੜੀ ਤਰੀ ਆ ਉਹ ਜ਼ਿਆਦਾ ਨਹੀਂ ਬਣਾਉਣੀ, ਮੈਂ ਰਸਮੀ ਰਸਮੀ ਜਿਹੀ ਸਬਜ਼ੀ ਬਣਾਉਂਗੀ। ਅਗਰ ਤੁਸੀਂ ਜ਼ਿਆਦਾ ਤਰੀ ਰੱਖਣੀ ਚਾਹੁੰਦੇ ਆ, ਪਾਣੀ ਵੱਧ ਪਾ ਲਓ। ਬੜੀਆਂ ਪਾ ਕੇ, ਪਾਣੀ ਪਾ ਕੇ, ਮਿਕਸ ਕਰਕੇ ਅਸੀਂ ਉੱਪਰੋਂ ਢੱਕ ਕੇ ਪਕਾ ਲਾਂਗੇ। ਹਾਂਜੀ, ਦੇਖੋ, ਸਬਜ਼ੀ ਬਹੁਤ ਵਧੀਆ ਰਿੱਝਦੀ ਹੈ ਔਰ ਇਹਦਾ ਕਲਰ ਬਹੁਤ ਅੱਛਾ ਔਰ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। 5 ਤੋਂ 10 ਮਿੰਟ ਅਸੀਂ ਇਹਨੂੰ ਢੱਕ ਕੇ ਪਕਾ ਲਿਆ। ਵਿੱਚ ਇੱਕ ਵਾਰ ਅਸੀਂ ਚੈੱਕ ਵੀ ਕੀਤਾ ਸੀ। ਹੁਣ ਦੇਖਦੇ ਹਾਂ ਆਪਾਂ, ਬਿਲਕੁਲ ਬਣ ਕੇ ਸਬਜ਼ੀ ਤਿਆਰ ਹੋ ਗਈ ਹੈ। ਹੁਣ ਅਸੀਂ ਇਹਨੂੰ ਸਰਵ ਕਰ ਲੈਂਦੇ ਆ। ਕਿੰਨਾ ਵਧੀਆ ਕਲਰ ਆਇਆ ਔਰ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਤੁਸੀਂ ਇਸ ਸਬਜ਼ੀ ਨੂੰ ਤੰਦੂਰੀ ਰੋਟੀ ਦੇ ਨਾਲ ਖਾ ਸਕਦੇ ਆ, ਤੁਸੀਂ ਇਹਨੂੰ ਪੂਰੀਆਂ ਦੇ ਨਾਲ ਇੰਜੋਏ ਕਰ ਸਕਦੇ ਆ। ਹੁਣ ਮੈਂ ਤੁਹਾਨੂੰ ਟੇਸਟ ਕਰਕੇ ਦੱਸੂੰਗੀ। ਬਹੁਤ ਟੇਸਟੀ ਬਣ ਕੇ ਤਿਆਰ ਹੋਈ ਆ। ਤੁਸੀਂ ਜ਼ਰੂਰ ਇਸ ਬੜੀਆਂ ਦੀ ਸਬਜ਼ੀ ਨੂੰ ਬਣਾ ਕੇ ਖਾਓ, ਇੰਜੋਏ ਕਰੋ, ਹੈਲਦੀ ਰਹੋ। Thank you.